ਤਿਹਾਰੇ ਨੌਜਵਾਨਾਂ ਦੇ ਪਿੰਡਾਂ ਦੇ ਵਿੱਚ ਕਤਲ ਹੋ ਰਹੇ ਆ ਪਹਿਲਾਂ ਤਾਂ ਸਾਰਿਆਂ ਨੂੰ ਇਹ ਵਾਇਰਲ ਜੇ ਖਾਲਸਾ ਬਹਿਰਿਸ਼ ਬਤੇ ਬਹੁਤ ਹੀ ਦੁੱਖ ਭਰੀ ਘਟਨਾ ਹੈ ਜੋ ਸਾਡਾ ਵੀਰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਸੈਨਾ ਸਰਪੈਂਚ ਨੇ ਇਹਨਾਂ ਦੇ ਮਾਤਾ ਜੀ ਸੀ ਪਹਿਲਾਂ ਬਹੁਤ ਹੀ ਨੇਕ ਬੰਦਾ ਸੀ ਬਲਾਰਾ ਸੀ ਉਸ ਦੀ ਕੱਲ ਗੋਲੀ ਮਾਰ ਕੇ ਐਸੇ ਪਿੰਡ ਚ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਮੌਤ ਕਰ ਦਿੱਤੀ ਹੈ ਇਹ ਨਿਤ ਦਿਨ ਸਾਨੂੰ ਖ਼ਬਰਾਂ ਮਿਲ ਰਹੀਆਂ ਨੇ ਪੰਜਾਬ ਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਆ ਕਾਨੂੰਨ ਤੋਂ ਇੱਕ ਰੋਜ਼ ਨਿਤ ਦਿਨ ਦਾ ਆਪਾਂ ਖਬਰਾਂ ਦੇਖਦੇ ਆ ਕਿਤੇ ਗੋਲੀ ਮਾਰਤੀ ਕਿਤੇ ਕੁਸ਼ ਮਾਰਤਾ ਕਿਤੇ ਚਾਰ ਬੰਦੇ ਮਾਰਤੇ ਕਿਤੇ ਪੰਜ ਬੰਦੇ ਮਾਰਤੇ ਆਪਾਂ ਖਬਰਾਂ ਪੜ੍ਹਦੇ ਆ ਕਿਤੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰਤੀਆਂ ਕਿਤੇ ਚਿੱਟਾ ਪੀ ਕੇ ਗੋਲੀਆਂ ਮਾਰਤੀਆਂ ਕਿਤੇ ਚਿੱਟੇ ਵਾਲਿਆਂ ਦੇ ਗੋਲੀਆਂ ਮਾਰਤੀਆਂ ਕਿਤੇ ਜਾਲੀ ਐਨਕਾਊਂਟਰ ਕਰਤੇ ਕਿਤੇ ਕੁਸ਼ ਕਰਤਾ ਇਹ ਤਾਂ ਆਪਾਂ ਰੋਜ਼ ਦੇਖਦੇ ਆ ਪਰ ਯਾਰ ਆ ਜੋ ਪੰਜਾਬ ਦੇ ਪੁੱਤ ਨੇ ਪੰਜਾਬ ਦੇ ਖਾਤਰ ਬੋਲਦੇ ਨੇ ਪੰਜਾਬ ਦੀ ਜਵਾਨੀ ਖਾਤਰ ਬੋਲ ਰਹੇ ਨੇ ਆਪ ਦੇ ਪਿੰਡਾਂ ਦੀ ਬਿਹਤਰੀ ਖਾਤਰ ਬੋਲਨੇ ਸਰਕਾਰਾਂ ਦੇ ਬਰਖ ਖਲਾਫ ਬੋਲ ਰਹੇ ਨੇ ਜਿਹੜੇ ਨੌਜਵਾਨ ਨੇ ਭਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ ਜੀ ਭਾਈ ਦੀਪ ਸਿੱਧੂ ਸਾਡਾ ਜੌਂਦਾ ਬਸਦਾ ਰਹੇਸ਼ ਉਹਦੀ ਉਹਨੂੰ ਸ਼ਹੀਦ ਕਰਿਆ ਇਹਨਾਂ ਨੇ ਉਸ ਤੋਂ ਬਾਅਦ ਭਾਈ ਉਸ ਤੋਂ ਬਾਅਦ ਜੀ ਸੰਦੀਪ ਸਿੱਧੂ ਮੂਸੇਵਾਲਾ ਜੀ ਹਨਾ ਸੁਖਦੂਈ ਸਿੰਘ ਸਿੱਧੂ ਮੂਸੇਵਾਲਾ ਜੋ ਕਿ ਹੱਕ ਸੱਚ ਦੀ ਤੇ ਡੱਟ ਕੇ ਗੱਲ ਕਰਦਾ ਸੀ ਉਹਦੀ ਕੁਰਬਾਨੀ ਉਹਦੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹਨਾ ਜੀ ਕੋੜਾ ਦੱਬਣ ਵਾਲਾ ਉਹਨਾਂ ਦਾ ਫੜਿਆ ਗਿਆ ਪਰ ਘੋੜਾ ਦਵਾਇਆ ਕਿਹਨੇ ਸੀ ਹਾਲੇ ਤੱਕ ਉਹਦਾ ਬਾਪ ਕਚੈਰੀਆਂ ਚ ਕਿੰਨਾ ਚੁਰ ਹੋ ਗਿਆ ਰੁਲਦਾ ਫਿਰਦਾ ਘੋੜੇ ਦਵਾਉਣ ਵਾਲੇ ਜਿਨ੍ਹਾਂ ਨੇ ਇਸ਼ਾਰ ਘੋੜਾ 잡 ਤੱਕ ਕੰਮ ਮੰਦਾ ਗਿਆ ਥੋੜੇ ਜਨੇਸ਼ੇ ਪਿੱਛੇ ਉੱਥੇ ਵੀ ਤੇ ਇੱਥੇ ਵੀ ਪਰ ਘੋੜਾ ਦੇਣ ਵਾਲੇ ਤੇ ਘੋੜਾ ਦਵਾਉਣ ਪਿੱਛੇ ਮਾਈਂਡ ਕਿਦਾ ਸੀ ਕੀ ਉਹ ਅੱਗੇ ਆਇਆ ਅੱਜ ਤੱਕ ਜਿੰਨੇ ਵੀ ਮਾਰਡਰ ਹੋਏ ਨੇ ਸਿਆਸੀ ਕਤਲ ਕਹੂੰਗਾ ਮੈਂ ਤੈਨੂੰ ਸਿਆਸੀ ਕਤਲ ਹੈ ਤੇ ਸ਼ਿਆਸਤ ਕਰਨ ਵਾਲੇ ਪਿੱਛੇ ਲੁਕੇ ਰਹਿੰਦੇ ਨੇ ਇਹਨਾਂ ਦੇ ਪੁੱਤ ਹੁੰਦੇ ਨੇ ਪ੍ਰਸ਼ਾਸਨ ਉਹਨੂੰ ਬਚਾ ਲੈਂਦਾ ਹੁਣ ਜਦੋਂ ਸਰਪੰਚ ਦਾ ਕੋਲੇ ਹਸਲਾ ਸੀ ਨਿਤ ਦਿਨ ਇਹਨੂੰ ਖਾਤਰਾ ਸੀ ਇਹ ਰੋਜ਼ ਅਰਜ਼ੀਆਂ ਲਾ ਰਿਹਾ ਸੀ ਇਹਦਾ ਹਸਲਾ ਜਮਾ ਕਰਨ ਦੀ ਕੀ ਲੋੜ ਸੀ ਇੱਕ ਤਾਂ ਸਿਕਿਉਰਿਟੀ ਤਾਂ ਕੀ ਦੇਣੀ ਸੀ ਉਹਨੂੰ ਹਸਲੋ ਵੀ ਹੁਣ ਕਰਤਾ ਪਤਾ ਹੈ ਵੀ ਉਹਦੀ ਸਿੱਧੀ ਸਿੱਧੀ ਟੱਕਰ ਆ ਸਿੱਧੀ ਸਿੱਧੀ ਮੌਤ ਦਾ ਖਬਰ ਹੈ ਉ ਆਰਐਸਐਸ ਕਹਿਣ ਦੀ ਗੱਲ ਕਹਿ ਦਿੰਦੇ ਆ ਆਪਦੇ ਗੋਲੀਆਂ ਮਰਵਾ ਕੇ ਉਹਨਾਂ ਨੂੰ 10-10 ਬੰਦੇ ਦੀ ਰੱਖ ਦਿੰਦੇ ਨੇ ਜੀ ਜਿੱਥੇ ਲੋੜ ਹੁੰਦੀ ਹੈ ਸਿੱਧੂ ਮੂਸੇ ਦਾ ਦੇਖਾ ਉਹਦੀ ਵੀ ਸਿਕਿਉਰਿਟੀ ਆ ਦਾ ਇਸ਼ੂ ਸੀ ਉਹ ਗਿਆ ਜੀ ਸਦੀਪ ਨੰਗਲੰਬੀਆਂ ਪੰਜਾਬ ਦਾ ਕੁਸੀ ਹੋ ਗਿਆ ਇੱਕ ਪੱਤਰਕਾਰ ਸੀ ਪੀਤ ਸੈਣੀ ਉਹ ਵੀ ਐਂ ਜਹਿਰ ਦੇ ਕੇ ਪਤਾ ਨਹੀਂ ਕਿਵੇਂ ਮਾਰਿਆ ਹੋਰ ਕਈ ਨੌਜਵਾਨ ਸਾਡੇ ਪੰਜਾਬ ਦੇ ਜੋ ਬੋਲਦੇ ਸੀ ਉਹ ਮਾਰ ਦਿੱਤੇ ਜਾਂਦੇ ਨੇ ਐਕਸੀਡੈਂਟ ਕਰਵਾ ਕੇ ਸਰਕਾਰੀ ਕਤਲ ਕਰਾਇਆ ਜਾਂਦਾ ਇਹ ਵੀ ਉਸੇ ਕੜੀ ਚੋਂ ਇੱਕ ਹੈ ਕਿ ਔਨ ਆਲੇ ਸਮੇ ਹੋਰ ਵੀ ਬੋਲਣ ਵਾਲਿਆਂ ਨੂੰ ਮਾਰਿਆ ਜਾਊਗਾ ਜੋ ਪੰਜਾਬ ਦੇ ਪੁੱਤ ਨੇ ਜਾਂ ਪੰਜਾਬ ਖਾਤਰ ਲੜਦੇ ਨੇ ਜਾਂ ਜਿਹੜਾ ਆਵਾ ਚੁੱਕਣ ਨੂੰ ਐਨਐਸਏ ਲਾ ਕੇ ਜੀਲਾਂ ਵਿੱਚ ਭੇਜਿਆ ਜਾਂਦਾ ਆ ਉਹ ਵੀ ਗੱਲ ਆਉਣਾ ਹੈ ਵੀ ਦੋ ਹੀ ਚੀਜ਼ਾਂ ਨੇ ਜਾਂ ਤਾਂ ਕਤਲ ਜਾਂ ਜੇਲ ਕਤਲਿਆ ਜੇਲ ਪਰ ਮਰੇ ਨਾਲ ਦਾ ਮਾਰਿਆ ਚੰਗਾ ਜੀ ਜਦੋਂ ਆਪਾਂ ਨੂੰ ਪਤਾ ਵੀ ਆਪਾਂ ਨੂੰ ਮਾਰਨਗੇ ਆਪਾਂ ਸਿਆਸਤੀ ਕਤਲ ਕਰਨਗੇ ਫਿਰ ਜਪਾਈ ਮਰਨ ਨਾਲੋਂ ਮਾਰਿਆ ਚੰਗਾ ਆਹੀ ਪਿੰਡ ਆ ਮੈਨੂੰ ਲੱਗਦਾ ਜਿੱਥੇ ਉਰੇ ਉਹ ਕਹਿ ਰਿਹਾ ਸੀ ਵੀ ਮੈਂ ਤੇਰਾ ਮੂੰਹ ਲਾਲ ਕਰ ਦੂ ਮਾਰ ਮਾਰ ਥੱਪੜ ਹਣਾ ਇੱਥੇ ਕਿਹਾ ਸੀ ਨਾ ਬਾਈ ਪਿੰਡਾਲਿਓ ਤੇ ਮੂੰਹ ਤਾਂ ਲਾਲ ਨਹੀਂ ਹੋਇਆ ਪਰ ਧਰਤੀ ਲਾਲ ਹੋ ਗਈ ਹਣਾ ਪੂਰੀ ਜਾਂਚ ਹੋਵੇ ਪਹਿਲੀ ਗੱਲ ਤਾਂ ਹੁੰਦੀ ਨਹੀਂ ਆਪਾਂ ਨੂੰ ਕੋਈ ਲੋੜ ਨਹੀਂ ਝੋਲੀ ਅਡਣ ਦੀ ਇਹਨਾਂ ਤੋਂ ਹਣਾ ਅਈ ਗੱਲ ਤਾਂ ਜਾਂਚ ਉੰਦੀ ਨਹੀਂ ਤੇ ਨਾ ਕਰਨਾ ਜੇਕਰ ਕਰੀ ਜਾਵੇ ਤਾਂ ਸਿੱਧੰ ਸਿੱਧਾ ਹੱਥ ਆਊਗਾ ਉਹਦੇ ਪਿੱਛੇ ਕਿਉਂਕਿ ਉਹ ਬੰਦਾ ਜਿਵੇਂ ਦੱਸਦੇ ਨੇ ਵੀ ਕਹਿੰਦੇ ਨਸ਼ੇੜੀ ਸੀ ਪਤਾ ਲੈਣ ਦੇ ਯੋਗ ਨਹੀਂ ਸੀ ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ ਕਿਵੇਂ ਉਹਦਾ ਐਡਾ ਹਿਆ ਪੈ ਗਿਆ ਗੋਲੀ ਮਾਰਨ ਦਾ ਨਾ ਉਹ ਤਾਂ ਉਹ ਦੱਸਦੇ 5 ਮਿੰਟਾਂ ਦੱਸਦੇ ਲੋਕਾਂ ਦੀ ਕਚਹਿਰੀ ਚ ਕਿਵੇਂ ਕਿੱਥੋਂ ਦੀ ਟਰੈਪ ਲੱਗਿਆ ਕਿਵੇਂ ਉਹਦਾ ਕਹ ਬੋਲਦਾ ਵਾਲਾ ਬੇਵਾਕੀ ਨਾਲ ਸੀ ਪੰਜਾਬ ਦਾ ਪੁੱਤ ਸੀ ਸਾਡੇ ਹਰੇਕ ਘਰ ਨੇ ਤੇ ਆਇਆ ਮਾਨਸਾ ਸਾਡੇ ਖਾਤਰ ਆ ਕੇ ਖੜਦਾ ਰਿਹਾ ਹਰੇਕ ਪੰਜਾਬ ਪੱਕੀ ਸਟੇਜਾਂ ਤੇ ਕਿਸਾਨ ਧਰਨੇ ਹੋਵੇ ਪਿੰਡ ਵਾਸੀਆਂ ਦਾ ਪੂਰਾ ਮੈਨੂੰ ਸੁਝਾਂਦਾ ਹੁੰਦਾ ਯਾਰ ਬਾਈ ਝੂਠ ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ ਉਹਦੀਆਂ ਮੈਨੂੰ ਸੁਝਾਂਦਾ ਵੀ ਝੋਟੇ ਬਚ ਕੇ ਆਇਆ ਘਰ ਤਰੀ ਦੁਸ਼ਮਣੀਆਂ ਬਚ ਕੇ ਮੈਂ ਕਹਿੰਦਾ ਸਰਪੰਚਾ ਕੋਈ ਗੱਲ ਨਹੀਂ ਤੇ ਧਿਆਨ ਲੱਗੀ ਕੌਣ ਰੋਕੂਗਾ ਹਣਾ ਤੇ ਕੋਈ ਟੜ ਕੇ ਆ ਗਿਆ ਉਹ ਆਪਾਂ ਬਖਸ਼ਦੇ ਨਹੀਂ ਕਹਾਂ ਨਹੀਂ ਜੇ ਬੋਲੋਗੇ ਤਾਂ ਤੁਸਨ ਆਟੋਮੈਟਿਕ ਪਈ ਜਾਂਦੀ ਹੈ ਉਹ ਆਹ ਧਾਰੇ ਬੈਠਾਂਗੇ ਆਪਾਂ ਲੋਕ ਕਹਿੰਦੇ ਹੁਣ ਇਹ ਕਹਿੰਦਾ ਆਪਾਂ ਸੋਣੇ ਨੂੰ ਪਹਿਲਾ ਵੀਡੀਓ ਆਪ ਨੂੰ ਨਰ ਰਾਤ ਫੋਨ ਕਰੀ ਜਾਂਦੇ ਨੇ ਆਪਾਂ ਗੌਰ ਹੀ ਨਹੀਂ ਕਰਦੇ ਤੈਨੂੰ ਮਰਵਾ ਦਾਂਗੇ ਬਾਹਰੋਂ ਕਰੀ ਜਾਂਦੇ ਰਹਿੰਦੇ ਨੇ ਆਹ ਕੱਲ ਮੁੰਡਾ ਜੇਲ੍ਹ ਚੋਂ ਆਏਗਾ 2 ਮਹੀਨੇ ਲਾ ਕੇ ਉਹ ਕਹਿੰਦਾ ਜੇਲ੍ਹ ਚ ਸਲਾਖਾਂ ਕਰੀ ਜਾਂਦੇ ਰਹਿੰਦੇ ਨੇ ਕੱਲ ਸਵੇਰ ਦੀ ਢੜਨਾ ਸ਼ਾਮ ਨੂੰ ਤਾਂ ਇਹ ਹੋ ਗਈ ਕੱਲ ਮੈਂ ਵੀਡੀਓ ਪਾ ਚੱਲ ਕੋਈ ਗੱਲ ਨਹੀਂ ਜੇ ਧਿਆਨ ਲੱਗੀ ਉਧਰ ਜਾ ਲੱਗਾਂਗੇ ਪਰਮਾਤਮਾ ਹਣਾ ਕੋਈ ਗੱਲ ਨਹੀਂ ਸਰਪੰਚਾ ਤੇਰੇ ਕੋਲੇ ਪਹੁੰਚ ਪਹੁੰਚਾਂਗੇ ਛੇ ਦੀ ਬੋਲਦੇ ਰਹ ਇਹ ਕਾਸ਼ ਪ੍ਰਮਾਤਮਾ ਉਹਦੇ ਕਾਤਲਾਂ ਨੂੰ ਖੁਦ ਸਜ਼ਾ ਦੇਵੇ ਸਾਨੂੰ ਕਾਨੂੰਨ ਤੋਂ ਕੋਈ ਆਸ ਮਾਰਨ ਵਾਲਾ ਵੀ ਪਿੰਡ ਦਾ ਨੌਜਵਾਨ ਆ ਕਹਿੰਦੇ ਭਰਾਵਾਂ ਵਾਂਗੂ ਰਹਿੰਦੇ ਸੀ ਦੋਨੇ ਉਹ ਤਾਂ ਬਾਈ ਯਾਰਾ ਉਹ ਕੇਕੜਾ ਸੁਣਦੇ ਕ ਕੇਕੜਾ ਉਹ ਤਾਂ ਕੇਕੜਾ ਸੀ ਜਾਂ ਕਹਿ ਦਿੰਦੇ ਸ਼ੇਰ ਦਾ ਸ਼ਿਕਾਰ ਕਰਨ ਲਈ ਬੱਕਰੀ ਨੂੰ ਚਾਰਾ ਪਾਤਾ ਉਹ ਖਬਰੇ ਉਹਨੂੰ ਕੋਈ ਸੁੱਧ ਬੁੱਧੀ ਨਾ ਹੋਵੇ ਸਾਰਾ ਗੱਲਾਂ ਹੋ ਜਾਂਦੀਆਂ ਅੱਜਕੱਲ ਨਸ਼ੇ ਹੀ ਹੈ ਦਿੱਤਾ ਜਾਂਦਾ ਹਿਪਨੋਟਾਈਜ਼ ਕਰ ਲੈਂਦੇ ਨੇ ਹਨਾ ਮਰਵਾਉਣ ਵਾਲੇ ਕਿਹੜਾ ਹੁਣ ਇੱਥੇ ਕੀ ਪਤਾ ਲੱਗਦਾ ਕੌਣ ਕਿਸ ਦਾ ਸਖਾ ਬਚਿਆ ਇਹੀ ਤਾਂ ਗੱਲ ਆ ਭਾਈਆਂ ਤੋਂ ਭਾਈ ਮਰਵਾ ਦਿੰਦੀ ਐ ਦਿਮਾਗ ਕਿਹਦਾ ਪਿੱਛੇ ਅਸਲ 'ਚ ਦਿਮਾਗ ਕਿਹਦਾ ਐ ਫਾਇਦਾ ਕਿਨੂੰ ਹੋਣਾ ਐ ਇਹਦੇ ਕਾਤਲ ਨਾਲ ਇਹਨੂੰ ਚਿਹਰੀ ਆਵਾਜ਼ ਨੂੰ ਬਲੰਦ ਆਵਾਜ਼ ਨੂੰ ਚੁੱਪ ਕਰਾਉਣ ਦਾ ਕਾਰਨ ਕੀ ਐ ਇਹ ਚੀਜ਼ ਸੋਚਣਾ ਲੋਕ ਲਾਭ ਸਿੰਘ ਉਗੋ ਦਾ ਨਾਮ ਵੀ ਲੈ ਰਿਹਾ ਵਿੱਚ ਤੇ ਨਿਰਪੱਖ ਜਾਂਚ ਹੋਵੇ ਉਹਨੂੰ ਕਾਰਨ ਪੇਸ਼ ਕਰਨ ਲਾਭ ਸਿੰਘ ਉਗੋ ਕੇ ਆਪਾਂ ਵਿੱਚ ਕੋਈ ਵੀ ਐ ਮੈਂ ਉਹ ਜਿਹੜਾ ਐਮ ਐਲ ਏ ਹੁੰਦਾ ਉਹਦੀ ਗੱਲ ਕਰਦੇ ਨੇ ਪਰ ਕੋਈ ਵੀ ਐ ਉਹਦੇ ਕਾਤਲ ਪਿੱਛੇ ਅਮਨੇ ਸਾਹ ਬੰਦਾ ਇਹਦਾ ਯਾਰ ਜੇ ਚੌਣ ਤੋ ਤੋਤੇਆਂ ਨੂੰ ਬੋਲਣ ਲਾ ਦਿੰਦੇ ਨੇ ਪੱਥਰਾਂ ਨੂੰ ਬੋਲਣ ਲਾ ਦਿੰਦੇ ਨੇ ਉਹ ਵਿਚਾਰਾ ਪਿੰਡ ਦਾ ਬਹੁਤ ਮਿੰਟੇ ਦੱਸ ਤੂਆ ਮੈਨੂੰ ਪਿਸਤੌਲ ਕਿਹਨੇ ਦਿੱਤਾ ਸੀ ਜਿਹਨੇ ਮੈਨੂੰ ਪੈਸੇ ਦਿੱਤੇ ਸੀ ਉਹਦੇ ਕੋਲ ਪੁੱਤਾਂ ਲੈਣ ਨੂੰ ਤਾਂ ਪੈਸੇ ਨਹੀਂ ਸੀ ਨਾਕਲੈਂਡ ਨੂੰ ਪੈਸੇ ਨਹੀਂ ਸੀ ਸੋਕੀ ਲੈਣ ਉਹ ਤਾਂ ਮਿੰਟ ਦੱਸ ਦੂ ਮੈਂ ਪਿਸਤੌਲ ਕਿੱਥੋਂ ਲੈ ਕੇ ਆਇਆ ਕਿਹਨੇ ਦਵਾਇਆ ਕੀ ਕੋਰਪਰੇਸਟੀ ਸੀ 5 ਮਿੰਟਾਂ ਚ ਰਹੇ ਇਹਨਾਂ ਕੋ ਦੱਸਤਾ ਦੇ ਪਰ ਨਹੀਂ ਦੱਸਦੇ ਅੱਜ ਤੱਕ ਦੱਸਿਆ ਹੈ ਸਿੱਧੂ ਮਸੂਏ ਦੀ ਪ੍ਰੈਸ ਕਾਨਫਰੰਸ ਹੋਈ ਵੀ ਕਿਵੇਂ ਹਥਿਆਰ ਆਏ ਕਿਵੇਂ ਨਾਪੇ ਟੱਕੇ ਕਿਹਨੇ ਪੈਸੇ ਦਿੱਤੇ ਕਿਵੇਂ ਹੋਇਆ ਵੀਬ ਸਿੱਧੂ ਦੀ ਹੋਈ ਹੋਰ ਗਾਹਾਂ ਬਗਾਹਾਂ ਮੋਤਾਂ ਹੁੰਦੀਆਂ ਕੋਈ ਹੁੰਦੀ ਹੋਈ ਦੋ ਗੋਲੀਆਂ ਫੜਨ ਉਹਦੀ ਹੋ ਜਾਂਦੀ ਆ ਉਹ ਮੈਡਮ ਫੜੀ ਸੀ ਚਿੱਟੇ ਨਾਲ ਉਹਦੀ ਹੋਈ ਜਾਂਚ ਵੀ ਕਿੱਥੋਂ ਲੈ ਕੇ ਆਈ ਕੌਣ ਦਿੰਦਾ ਸੀ ਕਿੰਨੇ ਚਿਰ ਦਾ ਕੰਮ ਕਰ ਰਹੀ ਕਿਹੜੇ ਹੱਥਾਂ ਨਾਲ ਇਹਦੀ ਪ੍ਰੈਸ ਕਾਨਫਰੰਸ ਕਰਨੀ ਹੋਵੇ ਮਿੰਟ ਚ ਪੰਜ ਲੋਕਾਂ ਦੇ ਹਵਾਲੇ ਕਰ ਦੇਣ ਲੋਕ ਪਤਾ ਕਰ ਲੈਣਗੇ ਉਹਨੂੰ ਪਿਆਰ ਨਾਲ ਹੀ ਬਾਈ ਇੱਕ ਲੈਂ ਦਿਸੋ ਉਹ ਜਦੋਂ ਇੱਕ ਗੋਲੀ ਮਾਰ ਕੇ ਜਾਂਦਾ ਕਹਿੰਦੇ ਉਹ ਤੋਂ ਥੋੜੇ ਚਿਰ ਬਾਅਦ ਲਾਈਵ ਹੋ ਜਾਂਦਾ ਬੰਦਾ ਮੈਨੂੰ ਨਹੀਂ ਪਤਾ ਜੀ ਮੈਂ ਇਹ ਇੰਨਾ ਕਿ ਲਾਈਵ ਹੀ ਹੋਇਆ ਉਹ ਆ ਹੋਇਆ ਹੋਊਗਾ ਉਹਨੂੰ ਸਾਰਾ ਕੁਝ ਸਿਖਾਇਆ ਗਿਆ ਹੋਊਗਾ ਉਹ ਲਾਈਵ ਆਇਆ ਹੋਇਆ ਹੋਊਗਾ ਵੀ ਪਾਤਲ ਤੂ ਆ ਬਿਸਰ ਲੈ ਉਹ ਕਹੂਗਾ ਵੀ ਮੈਂ ਮਾਰਿਆ ਉਹਦੇ ਕੋਲ ਕਿੱਥੋਂ ਪੈਸੇ ਆ ਗਏ ਕਿੱਥੋਂ ਪਿਸਤੌਲ ਲੈ ਕੇ ਆਇਆ ਉਹ ਕਿਹਨੇ ਪਿਸਤੌਲ ਦਿੱਤਾ ਕਿਵੇਂ ਉਤਪਨ ਹੋਇਆ ਅਕਸਰ ਨੂੰ ਪਿੱਛੇ ਤਾਂ ਕੋਈ ਮਾਈਂਡ ਕੰਮ ਕਰੀ ਰਿਹਾ ਹੋਊਗਾ ਉਹ ਤਾਂ ਇੰਨੇ ਜੋਗ ਹੈ ਨਹੀਂ ਸਰਦ ਪਿੰਡ ਦੇ ਲੋਕ ਹੀ ਦੱਸਦੇ ਨੇ ਸਿਆਣੇ ਕਾਰਨ ਕੀ ਹੈ ਗਰਭ ਚ ਹੈ ਪਰ ਗਰਭ ਚੋਂ ਨਿਕਲ ਲਾਣੀ ਅਜੇ ਤੱਕ ਨਿਕਲੇ ਯਾਰ ਤੁਸੀਂ ਆ ਪੱਤਰਕਾਰ ਸੁਣਦਾ ਅਜੇ ਤੱਕ ਨਹੀਂ ਨਿਕਲੇ ਜੋ ਸਰਕਾਰੀ ਕਤਲ ਹੁੰਦੇ ਨੇ ਸਰਕਾਰ ਆਪ ਦੇ ਪੁੱਤਾਂ ਨੂੰ ਬਚਾ ਲੈਂਦੀ ਹੈ ਤੇ ਜਿਹੜਾ ਲੋਕਾਂ ਦੇ ਪੁੱਤ ਨੇ ਉਹ ਮਰ ਜਾਂਦੇ ਨੇ ਸਦੀਪੀ ਜੇਲ੍ਹਾਂ ਚ ਬੰਦ ਬਸ ਆਹੀ ਕਹਿਣਾ ਫਿਰ ਕੀ ਜਾ ਕੇ ਵੈਰੀ ਖਾਲ